ਕੰਮ ਕਰਨ ਦੀ ਲਾਈ।
ਤੁਸੀਂ ਕਿਹੜੀ ਕਿਹੜੀ ਚੋਣ ਲੜ ਚੁੱਕੇ ਹੋ ਹਾਲੇ ਤੇ ਕਿੰਨਾ ਕੁ ਪ੍ਰਚਾਰ ਕੀਤਾ, ਕਿੰਨੇ ਕੁ ਲੋਕ ਨਾਲ ਜੁੜੇ?
ਤੇ ਲੋਕ ਆਲਮੋਸਟ ਸੋਸ਼ਲ ਮੀਡੀਆ ਤੇ ਮੈਨੂੰ ਲਾਈਕ ਕਰਦੇ ਨੇ। ਹਰ ਬੰਦਾ ਕਹਿੰਦਾ ਕਿ ਅਸੀਂ ਤੁਹਾਡੇ ਨਾਲ ਆ। ਮੈਂ ਲੰਘਦਿਆਂ ਆਉਂਦਿਆਂ ਜਾਂਦਿਆਂ ਗੁਰਦੁਆਰੇ ਜਾਂ ਮੰਦਰ ਕਿਤੇ, ਰਸਤੇ ਬਾਜ਼ਾਰ ਕਿਤੇ, ਡਿਪਾਰਟਮੈਂਟ 'ਚ ਕਿਤੇ ਵੀ ਜਾਂਦਾ, ਲੋਕ ਕਹਿੰਦੇ ਇਹ ਵਿਨੈ ਮਹਾਜਨ ਜਾ ਰਹੇ ਨੇ, ਵਿਨੈ ਮਹਾਜਨ ਜਾ ਰਹੇ ਨੇ। ਚੋਣ ਮੈਂ 2000 ਜਦੋਂ 21 ਦੇ ਵਿੱਚ, 19 ਦੇ ਵਿੱਚ ਜੋ ਖਲੋਣਾ ਸੀ MP ਦੇ ਉੱਤੇ, ਉਹ ਕਿਸੇ ਵਜ੍ਹਾ ਕਾਰਨ ਮੇਰੇ ਕਾਗਜ਼ ਜਿਹੜੇ ਸੀ ਕੋਈ ਮਿਸ ਹੈਪਨਿੰਗ ਹੋ ਗਈ, ਜਿਹਦੇ ਕਾਰਨ ਮੇਰੇ ਕਾਗਜ਼ ਜਮ੍ਹਾਂ ਨਹੀਂ ਹੋ ਸਕੇ। ਮੈਂ ਕਾਗਜ਼ ਰੈਡੀ ਕੀਤੇ ਦੇ ਸੀ, ਦੁਨੀਆ ਨਾਲ ਸੀ ਮੇਰੇ।
ਸਾਡੇ ਨਾਲ ਬਟਾਲਾ ਤੋਂ ਮਸ਼ਹੂਰ ਵਿਨੈ ਮਹਾਜਨ। ਵਿਨੈ ਮਹਾਜਨ ਪਹਿਲਾਂ ਵੀ ਜਿਹੜਾ ਕਈ ਕਾਗਜ਼ ਭਰ ਚੁੱਕੇ ਨੇ ਚੋਣ ਲੜਨ ਲਈ ਔਰ ਮਿਊਨਿਸਪਲ ਕੌਂਸਲਰ ਦੀ ਚੋਣ ਲੜੀ। ਜਦੋਂ ਇਹਨਾਂ ਨੇ ਚੋਣ ਲੜੀ ਤਾਂ ਹਜ਼ਾਰਾਂ ਸਮਰਥਕ ਇਹਨਾਂ ਦੇ ਨਾਲ ਸੀ, ਘੋੜੀ ਤੇ ਬਿਠਾ ਕੇ ਇਹਨਾਂ ਨੂੰ ਵੀਡੀਓ ਵੀ ਵਾਇਰਲ ਹੋਈ, ਇਹਨਾਂ ਦਾ ਪ੍ਰਚਾਰ ਵੀ ਕੀਤਾ ਗਿਆ ਕਿਉਂਕਿ ਕੇਕ ਚੋਣ ਨਿਸ਼ਾਨ ਸੀ, ਪਰ ਕਿਸੇ ਕਾਰਨਾਂ ਕਰਕੇ ਜਿੱਤ ਨਹੀਂ ਸਕੇ। ਸਾਡੇ ਨਾਲ ਵਿਨੈ ਮਹਾਜਨ ਮੌਜੂਦ ਆ, ਚੋਣ ਲੜਨ ਦੇ ਚਾਹਵਾਨ ਨੇ, 2024 ਦੀਆਂ ਕੀ ਤਿਆਰੀਆਂ ਨੇ, ਗੱਲਬਾਤ ਕਰ ਲੈਂਦੇ ਆ। ਵਿਨੈ ਜੀ, ਪਹਿਲਾਂ ਤਾਂ ਇਹ ਦੱਸੋ ਕਿ ਪਹਿਲਾਂ ਕਿਹੜੀ ਕਿਹੜੀ ਚੋਣ ਲੜ ਚੁੱਕੇ ਹੋ?
ਮੈਂ 2019 ਦੇ ਵਿੱਚ ਜਦੋਂ ਇੱਕ ਛੋਟੀ ਜਿਹੀ ਵੀਡੀਓ ਲਾਈਵ ਕੀਤੀ ਸੀ ਸੋਸ਼ਲ ਮੀਡੀਆ 'ਤੇ ਲੋਕਾਂ ਦੇ ਕਨਵਿੰਸ ਤੇ ਪ੍ਰੈਸ਼ਰਾਈਜ਼ ਕਰਨ ਦੇ ਉੱਤੇ, ਤੇ ਉਸ ਤੋਂ ਬਾਅਦ ਸੋਸ਼ਲ ਮੀਡੀਆ 'ਤੇ ਮੇਰਾ ਬੜਾ ਨਾਂ ਹੋ ਗਿਆ ਸੀ ਕਿ ਇਹ ਕਿਹੜਾ ਮੁੰਡਾ ਹੈ ਜਿਹਨੇ ਮਤਲਬ ਕਿ ਸਰਕਾਰ ਨੂੰ ਮਤਲਬ ਕਿ ਗੁਹਾਰ ਕੀਤੀ ਹੈਗੀ ਆ ਕਿ ਪੂਰਾ ਆਲ ਓਵਰ ਬਟਾਲਾ, ਪੰਜਾਬ, ਗੁਰਦਾਸਪੁਰ, ਆਲ ਓਵਰ ਇੰਡੀਆ ਡਿਮੋਲਿਸ਼ ਸੀ। ਮਤਲਬ ਸਾਰੀ ਗਲੀਆਂ ਮੁਹੱਲੇ ਸਾਰੇ ਡਿਮੋਲਿਸ਼ ਸੀ, ਟੁੱਟੇ ਦੇ ਲੰਘਣ ਨੂੰ ਰਸਤੇ ਨਹੀਂ ਸੀ ਸਾਡੇ ਬਟਾਲਾ ਦੇ ਵਿੱਚ, ਤਹਿਸੀਲ ਦੇ ਵਿੱਚ ਖਾਸ ਕਰ। ਹਰ ਇਲਾਕੇ ਦੇ ਵਿੱਚ ਇਹੋ ਹੀ ਹਾਲ ਸੀ। ਮੈਂ ਤਾਂ ਇਹੋ ਹੀ ਚਾਹੁੰਦਾ ਕਿ ਜਿਹੜਾ ਵੀ ਕੋਈ ਡਿਪਾਰਟਮੈਂਟ ਦੇ ਵਿੱਚ ਕੰਸਰਨ ਕੈਂਡੀਡੇਟ ਹੈ, ਚਾਹੇ ਉਹ ਹਾਈ ਲੈਵਲ ਦਾ ਹੈ, ਚਾਹੇ ਕੋਈ ਕਿਸੇ ਕਿਸਮ ਦਾ ਹੈ, ਚਾਹੇ ਉਹ ਕੋਈ ਵੀ ਮਤਲਬ ਕਿ ਸਟੇਟ ਲੈਵਲ ਦਾ ਹੈ, ਡਿਸਟ੍ਰਿਕਟ ਲੈਵਲ ਦਾ ਹੈ, ਲੀਗਲੀ ਤੌਰ 'ਤੇ ਉਹਦਾ ਫਰਜ਼ ਬਣਦਾ ਕਿ ਡਿਊਟੀ ਨੂੰ ਡਿਊਟੀ ਸਮਝਦਿਆਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚੱਲਦਿਆਂ ਪੂਰੇ ਆਪਣੀ ਜ਼ਿਲ੍ਹੇ ਦੀ ਨਿਗਰਾਨੀ ਕਰਨੀ ਚਾਹੀਦੀ ਹੈ, ਕਿਹੜੇ ਕਿਹੜੇ ਡਿਪਾਰਟਮੈਂਟਾਂ 'ਚ ਕੀ ਕੀ ਹੁੰਦਾ, ਕੀ ਕੀ ਕੋਈ ਕਰਦਾ, ਕਿਹਨਾਂ ਕਿਹਨਾਂ ਦੇ ਕੰਮ ਹੁੰਦੇ, ਕਿਹਨਾਂ ਕਿਹਨਾਂ ਦੇ ਨਹੀਂ ਹੁੰਦੇ। ਸਰਕਾਰ ਦੀ ਡਿਊਟੀ ਗੱਲਾਂ ਕਰਨ ਦੀ ਨਹੀਂ, ਸਰਕਾਰ ਨੇ ਡਿਊਟੀ ਲਾਈ ਹੁੰਦੀ ਕੰਮ ਕਰਨ ਦੀ ਲਾਈ ਹੁੰਦੀ।
ਤੁਸੀਂ ਕਿਹੜੀ ਕਿਹੜੀ ਚੋਣ ਲੜ ਚੁੱਕੇ ਹੋ ਹਾਲੇ ਤੇ ਕਿੰਨਾ ਕੁ ਪ੍ਰਚਾਰ ਕੀਤਾ, ਕਿੰਨੇ ਕੁ ਲੋਕ ਨਾਲ ਜੁੜੇ?
ਤੇ ਲੋਕ ਆਲਮੋਸਟ ਸੋਸ਼ਲ ਮੀਡੀਆ 'ਤੇ ਮੈਨੂੰ ਲਾਈਕ ਕਰਦੇ ਨੇ। ਹਰ ਬੰਦਾ ਕਹਿੰਦਾ ਕਿ ਅਸੀਂ ਤੁਹਾਡੇ ਨਾਲ ਹਾਂ। ਮੈਂ ਲੰਘਦਿਆਂ ਆਉਂਦਿਆਂ ਜਾਂਦਿਆਂ ਗੁਰਦੁਆਰੇ ਜਾਂ ਮੰਦਰ ਕਿਤੇ, ਰਸਤੇ ਬਾਜ਼ਾਰ ਕਿਤੇ, ਡਿਪਾਰਟਮੈਂਟ 'ਚ ਕਿਤੇ ਵੀ ਜਾਂਦਾ, ਲੋਕ ਕਹਿੰਦੇ ਇਹ ਵਿਨੈ ਮਹਾਜਨ ਜਾ ਰਹੇ ਨੇ, ਵਿਨੈ ਮਹਾਜਨ ਜਾ ਰਹੇ ਨੇ। ਮੈਂ ਕਿਹਾ ਲੋਕਾਂ ਨੂੰ ਕਾਫੀ ਪਛਾਣ ਹੋ ਚੁੱਕੀ ਦੀ ਸੋਸ਼ਲ ਮੀਡੀਆ 'ਤੇ, ਮਤਲਬ ਕਿ ਲੋਕ ਕਾਫੀ ਜਾਗਰੂਕ ਨੇ, ਉਹਨਾਂ ਨੂੰ ਪਤਾ ਬੰਦਾ ਸਹੀ ਹੈ, ਭਗਤੀ ਵਾਲਾ, ਮੰਦਰ ਗੁਰਦੁਆਰੇ ਜਾਣ ਵਾਲਾ ਬੰਦਾ, ਕੋਈ ਵੈਲ ਨਹੀਂ, ਕੋਈ ਐਬ ਨਹੀਂ, ਹਰ ਇੱਕ ਦਾ ਸੋਚਦਾ, ਲੀਗਲੀ ਤੌਰ 'ਤੇ ਚੱਲਦਾ ਅਤੇ ਸੱਚਾਈ ਨੂੰ ਫੜਦਿਆਂ ਕਾਨੂੰਨ ਦੇ ਦਾਇਰੇ 'ਚ ਰਹਿ ਕੇ ਚੱਲਦਾ ਅਤੇ ਸਭ ਦਾ ਭਲਾ ਕਰਦਾ। ਭਲਾ ਦੱਸ ਕੇ ਨਹੀਂ ਹੁੰਦਾ, ਭਲਾ ਵੈ ਜੋ ਭਲਾਈ ਕਰੇ।
ਚੋਣ ਕਿਹੜੀ ਕਿਹੜੀ ਲੜੀ ਹੈ?
ਚੋਣ ਮੈਂ 2000 ਜਦੋਂ 21 ਦੇ ਵਿੱਚ, 19 ਦੇ ਵਿੱਚ ਜੋ ਖਲੋਣਾ ਸੀ MP ਦੇ ਉੱਤੇ, ਉਹ ਕਿਸੇ ਵਜ੍ਹਾ ਕਾਰਨ ਮੇਰੇ ਕਾਗਜ਼ ਜਿਹੜੇ ਸੀ ਕੋਈ ਮਿਸ ਹੈਪਨਿੰਗ ਹੋ ਗਈ, ਜਿਹਦੇ ਕਾਰਨ ਮੇਰੇ ਕਾਗਜ਼ ਜਮ੍ਹਾਂ ਨਹੀਂ ਹੋ ਸਕੇ। ਮੈਂ ਕਾਗਜ਼ ਰੈਡੀ ਕੀਤੇ ਦੇ ਸੀ, ਦੁਨੀਆ ਨਾਲ ਸੀ ਮੇਰੇ।
ਉਸ ਤੋਂ ਬਾਅਦ ਇਹਨਾਂ ਨੇ 2021 ਦੇ ਵਿੱਚ ਜੋ ਇਲੈਕਸ਼ਨ, ਲੋਕਾਂ ਨੇ ਕਿਹਾ ਚੱਲ ਹੁਣ MC ਦੇ ਇਲੈਕਸ਼ਨ ਹੈਗੇ, ਤੁਸੀਂ MC ਦੇ ਲੜ ਲਓ। ਮੈਂ ਕਿਹਾ ਮੈਂ MC ਦੇ ਨਹੀਂ ਲੜਨੇ ਹੈਗੇ, ਪਰ ਲੋਕਾਂ ਨੇ ਜ਼ੋਰ ਪਾ ਕੇ ਕਨਵਿੰਸ ਕਰਨ 'ਤੇ, ਪ੍ਰੈਸ਼ਰਾਈਜ਼ ਕਰਨ ਦੇ ਉੱਤੇ ਮੈਂ ਅਪਲਾਈ ਕੀਤਾ। ਲੋਕੀ ਦੋ ਦੋ ਚਾਰ ਚਾਰ ਬੰਦੇ ਲੈ ਕੇ ਜਾਂਦੇ ਕਿ ਅਪਲਾਈ ਕਰਨ ਵਾਸਤੇ ਸਾਡੇ ਬਟਾਲਾ ਤਹਿਸੀਲ SDM ਦਫ਼ਤਰ, ਲੇਕਿਨ ਮੈਨੂੰ ਲੋੜ ਨਹੀਂ ਸੀ, ਆਟੋਮੈਟਿਕਲੀ ਅੰਡਰਸਟੂਡ ਸੀ, ਲੋਕੀ ਆਪਣੇ ਆਪ ਮੇਰੇ ਨਾਲ ਜੁੜ ਜਾਂਦੇ ਜਿੱਥੇ ਵੀ ਜਾਂਦਾ ਹਾਂ। ਮੈਂ ਅਪਲਾਈ ਕੀਤਾ ਅਤੇ ਸੋਸ਼ਲ ਮੀਡੀਆ 'ਤੇ ਨਾਂ ਹੋ ਗਿਆ ਕਿ ਇਸ ਬੰਦੇ ਨੇ ਕੇਕ ਦਾ ਨਿਸ਼ਾਨ ਸਿਲੈਕਟ ਕੀਤਾ, ਇਹਨੇ ਇਲੈਕਸ਼ਨ ਲੜਨੇ ਹੈਗੇ ਨੇ। ਅਤੇ ਮੈਨੂੰ ਕਿਸੇ ਨੂੰ ਬੁਲਾਉਣ ਦੀ ਲੋੜ ਨਹੀਂ ਸੀ ਹੁੰਦੀ, ਲੋਕੀ ਆਟੋਮੈਟਿਕਲੀ ਮੇਰੇ ਨਾਲ ਹਰ ਬੰਦਾ ਆ ਜਾਂਦਾ ਸੀ। ਮੇਰੇ ਖਿਆਲ 'ਚ ਪਤਾ ਨਹੀਂ ਕਿੰਨਾ ਕੁ ਲੋਕ ਸੀ ਜਦੋਂ ਮੈਂ ਇੱਕ ਘੋੜੀ ਵਾਲੀ ਵੀਡੀਓ ਲੋਕਾਂ ਨੇ ਮੇਰੇ ਨਾਲ,
ਹਾਂ, ਘੋੜੀ ਵਾਲੀ ਵੀਡੀਓ ਤੁਹਾਡੀ ਬੜੀ ਵਾਇਰਲ ਹੋਈ, ਤੁਹਾਨੂੰ ਘੋੜੀ ਤੇ ਬਿਠਾ ਕੇ ਬੈਂਡ ਵਾਜਾ ਲੈ ਕੇ ਉਦੋਂ ਬੜੀ ਦੁਨੀਆ ਸੀ ਤੁਹਾਡੇ ਨਾਲ।
ਅਤੇ ਉਹ ਐਵੇਂ ਲੋਕਾਂ ਨੇ ਇਹਨਾਂ ਦੇ ਦਿਮਾਗ 'ਚ ਆ ਗਿਆ ਮੁੰਡਿਆਂ ਦੇ ਵਿੱਚ। ਮੈਂ ਅਵਾਇਡ ਕਰਦਾ ਕਿ ਘੋੜੀ ਨਹੀਂ ਕੱਢਣੀ ਕੋਈ, ਮਤਲਬ ਕਿ ਅਸੀਂ ਰੈਲੀ ਨਹੀਂ ਕੱਢਣੀ, ਕੋਈ ਲੋੜ ਨਹੀਂ ਹੈਗੀ। ਡੋਰ ਟੂ ਡੋਰ ਮੈਂ ਪਰਸਨਲ ਤੌਰ 'ਤੇ ਮਿਲਾਂਗਾ, ਲੋਕੀ ਕਿਹੜੇ ਜਾਣਦੇ ਨਹੀਂ ਮੈਨੂੰ ਹੈਗੇ, ਸਾਰੀ ਦੁਨੀਆ ਮੈਨੂੰ ਜਾਣਦੀ ਹੈਗੀ, ਮੈਨੂੰ ਇੰਨਾ ਕਹਿਣ ਦੀ ਲੋੜ ਹੀ ਨਹੀਂ ਪੈਣੀ। ਮੈਂ ਅਪਲਾਈ ਕਰਤਾ ਅਤੇ ਉਸ ਤੋਂ ਬਾਅਦ ਜਦੋਂ ਰਿਜ਼ਲਟ ਡਿਕਲੇਅਰ ਹੈ, ਉਸ ਤੋਂ ਪਹਿਲਾਂ ਲੋਕੀ ਕਹਿੰਦੇ ਕਿ ਤੁਸੀਂ ਗੜਬੜ ਹੋ ਗਈ ਹੈ। ਮੈਂ ਕਿਹਾ ਗੜਬੜ ਹੋ ਗਈ ਹੈ, ਇੱਦਾਂ ਨਹੀਂ ਹੋ ਸਕਦਾ ਹੈਗਾ। ਕਹਿੰਦੇ ਨਹੀਂ, ਗੜਬੜ ਹੋ ਗਈ। 2 ਦਿਨ ਦਾ ਟਾਈਮ ਸੀ। ਉਸ ਤੋਂ ਬਾਅਦ ਜਦੋਂ ਮੈਂ ਰਿਜ਼ਲਟ ਦੇਖਿਆ, ਦੁਨੀਆ ਇੰਨੀ ਨਾਲ ਹੋਵੇ, ਬੰਦਾ ਸਹੀ ਹੋਵੇ, ਲੋਕ ਲਾਈਕ ਕਰਦੇ ਹੋਣ, ਕਦੇ ਹੋ ਸਕਦਾ ਕਿ ਉਹ ਹਾਰ ਜਾਵੇ? ਲੇਕਿਨ ਦੁਨੀਆ ਨੇ ਵੋਟ ਪਾਈ ਹੈ, ਲੇਕਿਨ ਗੜਬੜ ਹੋ ਗਈ ਹੈ ਇਹਨਾਂ ਵੱਲੋਂ, ਕਿਸੇ ਵੱਲੋਂ, ਜਿਸ ਕਾਰਨ ਸਾਡੇ ਵਾਰਡਾਂ 'ਚ ਕਈ ਬੰਦੇ ਰਹਿ ਗਏ ਨੇ, ਸਹੀ ਬੰਦੇ, ਸਹੀ ਬੰਦੇ ਅਗਾਂਹ ਨਹੀਂ ਆ ਸਕੇ। ਲੇਕਿਨ ਮੈਂ ਨਾਰਮਲ ਜਿਹੀ ਗੱਲ ਕੀਤੀ ਹੈ।
2024 ਦੀ ਚੋਣ ਆ ਗਈ ਆ, 2024 ਦੀ ਵੀ ਕਹਿੰਦੇ ਤੁਹਾਡੇ ਸਮਰਥਕ ਕਹਿ ਰਹੇ ਕਿ ਤਿਆਰੀ ਕਰਦੇ ਪਏ ਹੋ।
ਲੋਕੀ ਪੁੱਛਦੇ ਨੇ, ਲੋਕੀ ਕਹਿੰਦੇ ਆਵਾਜ਼ ਤੁਹਾਡੀ ਹੈ, ਵਿਨੇ ਮਹਾਜਨ ਤੁਹਾਡਾ ਨਾਂ ਹੈ, ਤੁਸੀਂ ਕੇਕ ਦੇ ਨਿਸ਼ਾਨ 'ਤੇ ਖੜ੍ਹੇ ਹੋਏ ਸੀ, ਤੁਹਾਡੀ cooperation, convincing power, tackling, handling ਬਹੁਤ ਵਧੀਆ, ਮਿਲਣਸਾਰ ਵੀ ਬੰਦੇ ਆ, ਹਰ ਇੱਕ ਨੂੰ ਤਰੀਕੇ ਨਾਲ ਡੀਲ ਕਰਦੇ ਹੋ, ਭਗਤੀ ਵਾਲੇ ਬੰਦੇ ਹੋ ਤੁਸੀਂ, ਤੁਹਾਨੂੰ ਹੀ ਲੋਕ ਲਾਈਕ ਕਰਦੇ, ਤੁਸੀਂ ਅੱਗੇ ਆਓਗੇ ਤਾਂ ਸਾਡਾ ਫਾਇਦਾ ਹੋਏਗਾ। ਹਰ ਇਨਸਾਨ ਨੂੰ ਮੇਰੇ ਉੱਤੇ ਉਮੀਦਾਂ ਨੇ ਕਿ ਇਹ ਬੰਦਾ ਅਤੇ 24 ਦੇ ਵਿੱਚ ਹੋ ਸਕਦਾ ਕਿ ਜੇ ਪੋਸੀਬਿਲਿਟੀ ਹੋਈ ਤਾਂ ਜ਼ਰੂਰ 100% ਮਤਲਬ ਕਿ I will succeed, ਮਤਲਬ ਕਿ ਜਿੱਤਾਂਗਾ ਮੈਂ।
ਹੁਣ ਲੜ ਰਹੇ ਹੋ 24 ਦੀ ਚੋਣ? ਕਿਹੜੇ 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 ਜਿਹੜਾ ਕਿਹਾ ਜਾਵੇ ਕਿਹੜੀ ਪਾਰਟੀ ਵੱਲੋਂ, ਕਿਹੜੀ ਪਾਰਟੀ ਨੇ ਤੁਹਾਨੂੰ ਅਪਰੋਚ ਕੀਤਾ ਜਾਂ ਤੁਸੀਂ ਕਿਹੜੀ ਪਾਰਟੀ ਨਾਲ ਸੰਪਰਕ ਕੀਤਾ ਜਿਹੜਾ ਚੋਣ ਲੜ ਰਹੇ ਹੋ?
2000। ਮੈਨੂੰ ਕਈ ਕਹਿੰਦੇ ਸੀ ਕਿ ਇੱਕ ਬੰਦੇ ਨਾਲ ਮੇਰੀ ਬਹਿਸ ਹੋਈ ਸੀ, ਪਾਰਟੀ ਦੇ ਵਰਕਰ ਸਨ ਅਤੇ ਮੈਂ ਲੰਘਦਾ ਪਿਆ ਸੀ ਅਤੇ ਮੈਨੂੰ ਕਹਿੰਦੇ ਕਿ ਤੁਸੀਂ, ਮੈਂ ਇਲੈਕਸ਼ਨਾਂ 'ਤੇ ਖਲੋਣਾ MP ਦੇ, ਮੈਂ ਤੁਸੀਂ ਖਲੋ ਤਾਂ ਤੁਹਾਡੀ ਲੋਕਲ ਬਾਡੀ ਨੂੰ ਸਪੋਰਟ ਕਰਾਂਗਾ ਮੈਂ, ਲੋਕ ਵੀ ਕਰਨਗੇ।
ਨਹੀਂ, ਲੋਕਲ ਬਾਡੀ ਨੂੰ ਸਪੋਰਟ ਕਰੋਗੇ ਮਤਲਬ?
ਲੋਕਲ ਬਾਡੀ ਮੀਨਸ ਕਿ ਜਿਹੜਾ ਲੋਕਲ ਕੈਂਡੀਡੇਟ ਹੋਏਗਾ, ਮਤਲਬ ਕਿ ਉਹਨੂੰ ਅਸੀਂ ਜਿਤਾਵਾਂਗੇ। ਅਤੇ ਦੂਜਾ ਕਹਿੰਦਾ ਉਹ ਖਲੋਏਗਾ, ਮੈਂ ਜਿਹੜਾ ਮਰਜ਼ੀ ਖਲੋ, ਮੈਂ ਤੁਹਾਡੇ ਨਾਲ ਹਾਂ। ਫਿਰ ਮੈਂ ਨਹੀਂ, ਮੈਂ ਕਿਹਾ ਖੜੇ ਹੋਵਾਂਗਾ। ਲੇਕਿਨ ਫਸਟ ਡਿਜ਼ਰਵ then desire, ਉਸ ਕਾਮ ਕੇ ਕਾਬਲ ਬਨੋ ਫਿਰ ਉਸਕੀ ਇੱਛਾ ਕਰੋ। ਪਹਿਲਾਂ ਆਪਣੀ ਕਾਬਲੀਅਤ, ਇਨਸਾਨੀਅਤ ਨੂੰ ਧਿਆਨ ਦੇ, ਲੀਗਲੀ ਤੌਰ 'ਤੇ ਇਨਸਾਨ ਪਰਫੈਕਟ ਹੋਵੇ ਤਾਂ ਇਲੈਕਸ਼ਨਾਂ 'ਤੇ ਉਹੀ ਬੰਦਾ ਖਲੋਵੇ, ਉਹੀ ਬੰਦਾ ਖਲੋਵੇ ਜਾਂ ਦਿਮਾਗੀ ਤੌਰ 'ਤੇ ਕਾਬਲ ਹੈਗਾ। ਕਈ ਲੋਕ
ਹੁਣ ਤੁਸੀਂ ਦਿਮਾਗੀ ਤੌਰ ਤੇ ਕਾਬਲ ਹੋ ਇਲੈਕਸ਼ਨ ਲੜਨ ਲਈ?
ਬਿਲਕੁਲ ਬਿਲਕੁਲ ਸਹੀ ਗੱਲ ਕਰਦਾ, ਬਿਲਕੁਲ 100% ਟੂ the point legally ਗੱਲ ਕਰਦਾ ਹੈਗਾ ਵਾ। ਲੇਕਿਨ ਲੋਕ ਜਿਹੜੇ ਆ ਇਲੈਕਸ਼ਨਾਂ 'ਤੇ ਉਹ ਬੰਦੇ ਖਲੋਂਦੇ ਆ, ਪੈਸਾ ਇਕੱਠਾ ਕਰਨ ਵਾਸਤੇ ਕੋਈ ਬੰਦਾ ਨਾ ਖਲੋਵੇ। ਜੇ ਤਾਂ ਬੰਦਾ ਸਮਝਦਾ ਕਿ ਮੈਂ ਦੁਨੀਆ ਦਾ ਭਲਾ ਕਰਨਾ ਤਾਂ ਇਲੈਕਸ਼ਨਾਂ 'ਤੇ ਉਹੀ ਬੰਦੇ ਨੂੰ ਖਲੋਣਾ ਚਾਹੀਦਾ ਜਿਹੜਾ ਬੰਦਾ ਆਪਣੇ ਨੂੰ ਕਾਬਲ ਸਮਝਦਾ ਹੈਗਾ ਵਾ, ਨਾ ਕਿ
ਤੁਸੀਂ ਕਿਹੜੀ ਪਾਰਟੀ ਵੱਲੋਂ ਚੋਣ ਲੜਦੇ ਪਏ ਹੋ ਜਾਂ ਕਿਹਦੇ ਨਾਲ ਸੰਪਰਕ ਕੀਤਾ?
ਪਾਰਟੀ ਕੋਈ ਪਤਾ ਨਹੀਂ ਕਿਹੜੀ ਮੈਨੂੰ ਅਕੋਮੋਡੇਟ ਕਰਦੀ ਹੈ, ਹਜੇ ਕੋਈ ਪਤਾ ਨੈਸ਼ਨਲ ਲੈਵਲ ਦੀ ਪਾਰਟੀ ਜਿਹੜੀ ਮੈਨੂੰ ਅਕੋਮੋਡੇਟ ਕਰੇਗੀ ਤੇ ਮੈਂ ਉਹਦੇ ਨਾਲ ਸਹਿਮਤ ਹੈਗਾ।
ਲੇਕਿਨ ਜੇ ਨਹੀਂ ਤਾਂ ਮੈਂ ਆਜ਼ਾਦ ਖਲੋ ਕੇ ਵੀ ਸੀਟ ਮੇਰੀ ਜਿੱਤੀ ਦੀ ਹੈ। ਚਾਹੇ ਮੈਨੂੰ ਪਾਰਟੀ ਅਕੋਮੋਡੇਟ ਕਰਦੀ, ਕੋਈ ਪਾਰਟੀ ਟਿਕਟ ਦੇ ਚਾਹੇ ਨਾ ਦੇ, ਜੇ ਮੈਂ ਆਜ਼ਾਦ ਹੀ ਖਲੋਣਾ ਤਾਂ ਤਾਂ ਵੀ ਮੇਰੀ ਸੀਟ 100% ਜਿੱਤੀ ਦੀ ਹੈ। ਮੇਰੇ ਖਿਆਲ 'ਚ ਬਰਾਂਗੀ ਮੈਂ ਜਿੱਤ ਜਾਣਾ, ਕਿਸੇ ਨੇ ਅੱਗੇ ਖਲੋਣਾ ਨਹੀਂ ਮੇਰੇ।
ਅੱਛਾ, ਇਹ ਵੀ ਗੱਲ ਹੈ ਕੋਈ ਅੱਗੇ ਖਲੋਏਗਾ ਹੀ ਨਹੀਂ?
ਬਿਲਕੁਲ ਬਿਲਕੁਲ, ਇਸ ਤਰ੍ਹਾਂ ਹੀ ਮੈਨੂੰ ਲੱਗਦਾ।
ਪਤਾ ਲੱਗਾ ਸੀ ਕਿ ਸੋਸ਼ਲ ਮੀਡੀਆ ਤੇ ਤੁਹਾਡੇ NRI ਕਹਿੰਦੇ ਫੋਲੋਵਰਸ ਬੜੇ ਆ, NRI ਬਹੁਤ ਪਸੰਦ ਕਰਦੇ ਤੁਹਾਨੂੰ ਔਰ ਉਹਨਾਂ ਵੱਲੋਂ ਤੁਹਾਨੂੰ ਪੈਸਾ, ਮੋਬਾਈਲ, ਕੁੱਤੇ, ਇਦਾਂ ਦੀਆਂ ਚੀਜ਼ਾਂ ਵੀ ਆਈਆਂ।
ਲੋਕ ਕਹਿੰਦੇ ਆ ਬੜਾ ਕੁਛ, ਪਰ ਮੇਰੇ ਤੱਕ ਕੁਛ ਨਹੀਂ ਪਹੁੰਚਿਆ। ਮੈਂ ਤਾਂ ਕੁਛ ਨਹੀਂ ਲਿਆ ਤਾਂ ਮੈਨੂੰ ਨਾ ਕੋਈ ਕਿਸੇ ਤੱਕ ਇੱਕ ਚੁਆਨੀ ਪਹੁੰਚੀ ਕਿਸੇ ਦੀ। ਮੈਂ ਤਾਂ ਪੈਦਲ ਉਸੇ ਤਰ੍ਹਾਂ ਜਾਂਦਾ ਪਿਆ ਹੈਗਾ ਵਾਂ, ਗਰਾਊਂਡ ਫਲੋਰ 'ਤੇ ਲੋਕਾਂ ਨੂੰ ਮਿਲਦੇ ਆ, ਆਪਣਾ ਵੀ ਕੰਮ ਕਰਨਾ, ਘਰ ਬਾਹਰ ਦਾ ਨਜਿੱਠਣਾ, ਹਰ ਇੱਕ ਤਰੀਕੇ ਨਾਲ ਡੀਲਿੰਗ ਕਰਦਾ ਮੈਂ। ਜਿੰਨੇ ਜੋਗਾ ਬੰਦਾ ਹੋ ਸਕਦਾ ਵੱਧ ਤੋਂ ਵੱਧ ਅਕੋਮੋਡੇਟ ਹਰ ਇੱਕ ਨੂੰ ਕਰੀਦਾ, ਤਰੀਕੇ ਨਾਲ ਕਨਵਿੰਸ ਕਰੀਦਾ, ਟੈਕਲ ਕਰੀਦਾ, ਕੋਆਪਰੇਸ਼ਨ ਸਹੀ ਦੇਈਦੀ ਹੈਗੀ ਹੈ, ਸਹੀ ਗਾਈਡੈਂਸ ਦੇਣੀ ਚਾਹੀਦੀ ਹੈਗੀ ਹੈ, ਤਰੀਕੇ ਨਾਲ ਡੀਲ ਕਰੋ, ਹਰ ਇੱਕ ਦੇ ਧੀ ਪੁੱਤ ਭੈਣ ਭਰਾ ਮਾਂ ਪਿਓ ਆਪਣਾ ਸਮਝੇ, ਕਾਨੂੰਨ ਦੇ ਦਾਇਰੇ ਰਹਿ ਕੇ ਚੱਲਣਾ ਚਾਹੀਦਾ।
ਇਹ ਵਿਨੇ ਮਹਾਜਨ ਨੇ ਜਿਹੜੇ ਮਿਊਨਿਸਪਲ ਕੌਂਸਲਰ ਦੀ ਇਲੈਕਸ਼ਨ ਲੜ ਚੁੱਕੇ ਨੇ, ਕਹਿੰਦੇ ਨੇ ਕਿ ਲੋਕਾਂ ਦਾ ਦਬਾਅ ਬਹੁਤ ਆ। ਕਹਿੰਦੇ ਕਿ 2024 ਦੀਆਂ ਚੋਣਾਂ ਲੜਨੀਆਂ ਨੇ ਔਰ ਚੋਣਾਂ ਲੜ ਕੇ ਕਹਿੰਦੇ ਵੀ ਐਸਾ ਸਮਾਂ ਆਏਗਾ ਕਿ ਕੋਈ ਵੀ ਇਹਨਾਂ ਅੱਗੇ ਖਲੋਣ ਵਾਲਾ ਨਹੀਂ ਹੋਏਗਾ ਔਰ ਇਹ ਵੀ ਹੋ ਸਕਦਾ ਕਹਿੰਦੇ ਕਿ ਮੈਂ ਬਰਾਂਗੀ ਜਿੱਤ ਜਾਵਾਂ। ਇਹ ਤੇ ਆਉਣ ਵਾਲਾ ਸਮਾਂ ਹੀ ਦੱਸੇਗਾ ਕਿ ਵਿਨੇ ਮਹਾਜਨ ਨੇ ਇਸ ਵਾਰ ਕੀ ਬੀਤੇਗੀ। ਕੈਮਰਾਮੈਨ ਬੰਟੀ ਦੇ ਨਾਲ On Air ਲਈ ਨਿਤਿਨ ਲੂਥਰਾ, ਬਟਾਲਾ।